ਵਿੱਚ ਉਹਦੇ ਗੁਰੂ ਦੇ ਆਉਣ ਵਾਲਾ ਦਿਨ ਹੋਵੇ ਤੇ ਜੇ ਸਿੱਖ ਇਸ ਗੱਲ ਨੂੰ ਸ਼ਰਧਾ, ਭਾਵਨਾ ਤੇ ਸੁਰਤ ਨਾਲ ਸੋਚੇ ਤੇ ਇਸ ਤੋਂ ਵੱਡਾ ਦਿਨ ਸਿੱਖ ਦੇ ਵਾਸਤੇ ਕੋਈ ਵੀ ਨਹੀਂ ਹੋ ਸਕਦਾ, ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ ਹੋਇਆ, ਜਿਸ ਦਿਨ ਗੁਰੂ ਨਾਨਕ ਦੀ ਆਮਦ ਹੋਈ, ਇਸ ਤੋਂ ਵੱਡਾ ਦਿਨ ਸਿੱਖ ਦੇ ਜੀਵਨ ਵਿੱਚ ਕੋਈ ਨਹੀਂ ਹੋ ਸਕਦਾ, ਜੇ ਸਿੱਖ ਸਮਝੇ ਕਿ ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਜੇ ਜਿਹੜਾ ਸਿੱਖ ਇਸ ਗੱਲ ਨੂੰ ਸਮਝ ਲਵੇ, ਸੋਚ ਲਵੇ ਤੇ ਗੁਰੂ ਨਾਨਕ ਦੀ ਅਕੀਦਾ ਰੱਖ ਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝੇ, ਉਹਨੂੰ ਆਵਾਜ਼ ਨਹੀਂ ਦੇਣੀ ਪੈਂਦੀ ਕਿ ਅੱਜ ਗੁਰਪੁਰਬ ਹੈ। ਉਹ ਉਡੀਕਦਾ ਰਹਿੰਦਾ ਕਦੋਂ ਉਹ ਦਿਨ ਆਵੇ ਜਿਸ ਦਿਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਮੈਂ ਉਸ ਸਮੇਂ ਜਾ ਕੇ ਗੁਰੂ ਨਾਨਕ ਦੀਆਂ ਗੱਲਾਂ ਸੁਣਨੀਆਂ। ਅੱਜ ਦਾ ਦਿਨ ਮੈਂ ਗੁਰੂ ਨਾਨਕ ਸਾਹਿਬ ਜੀ ਨੂੰ ਸਮਰਪਿਤ ਕਰ ਦੇਣਾ। ਕੇਵਲ ਅੱਜ ਦਾ ਨਹੀਂ, ਸਾਰਾ ਜੀਵਨ ਹੀ ਸਿੱਖ ਦਾ ਗੁਰੂ ਨਾਨਕ ਦੇ ਚਰਨਾਂ ਵਿੱਚ ਸਮਰਪਿਤ ਹੋਣਾ ਚਾਹੀਦਾ। ਧੰਨ ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ। ਅੱਜ ਦੇ ਦਿਨ ਗੁਰੂ ਨਾਨਕ ਸਾਹਿਬ ਜੀ ਦਾ ਆਗਮਨ, ਅੱਜ ਦੇ ਦਿਨ ਪ੍ਰਕਾਸ਼ ਪੁਰਬ। ਤੁਹਾਨੂੰ ਪਤਾ ਦੌਲਤਾਂ ਦਾਈ ਗੁਰੂ ਨਾਨਕ ਦੇ ਸਰੀਰ ਦੇ ਦਰਸ਼ਨ ਕਰਕੇ ਹੀ ਉਸ ਦੀਆਂ ਸਾਰੀਆਂ ਭੁੱਖਾਂ ਮਿਟ ਗਈਆਂ। ਸੋਚ ਕੇ ਬੈਠੀ ਜਦੋਂ ਮਹਿਤਾ ਜੀ ਮਿਲਣਗੇ ਮੈਂ ਕਵਾਂਗੀ ਅੱਜ ਮੂੰਹ ਮੰਗਿਆ ਇਨਾਮ ਮਿਲਣਾ, ਮਹਿਤਾ ਕਾਲੂ ਤੇਰੇ ਘਰ ਪੁੱਤਰ ਨੇ ਜਨਮ ਲਿਆ। ਤੇ ਜਦੋਂ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਕੀਤੇ, ਗੁਰੂ ਨਾਨਕ ਸਾਹਿਬ ਜੀ ਦੇ ਸਰੀਰ ਦੇ ਦਰਸ਼ਨ ਕੀਤੇ, ਉਹਨੂੰ ਸਭ ਕੁਝ ਭੁੱਲ ਗਿਆ ਕਿ ਕੀ ਮੰਗਾਂ। ਮਹਿਤਾ ਕਾਲੂ ਕਹਿੰਦੇ ਦੱਸ ਤਾਂ ਸਹੀ। ਕਹਿੰਦੀ ਮਰਹਬਾ। ਮਰਹਬਾ ਦਾ ਮਤਲਬ ਵਧਾਈ ਹੋਵੇ, ਮਰਹਬਾ ਮਹਿਤਾ ਜੀ। ਕਹਿੰਦੇ ਦੱਸ ਸਹੀ, ਵਧਾਈ ਦੇਈ ਜਾਂਦੀ, ਮੇਰੇ ਘਰ ਧੀ ਆਈ ਕਿ ਮੇਰੇ ਘਰ ਪੁੱਤਰ ਹੋਇਆ। ਦੌਲਤਾਂ ਦਾਈ ਕਹਿਣ ਲੱਗੀ ਮਹਿਤਾ ਜੀ ਤੁਹਾਡੇ ਘਰ ਨਾ ਧੀ ਆਈ ਤੇ ਨਾ ਪੁੱਤਰ, ਤੁਹਾਡੇ ਘਰ ਅੱਲਾ ਦਾ ਨੂਰ ਆਇਆ। ਆਖੋ ਸਤਨਾਮ। ਧੰਨ ਧੰਨ ਹਮਾਰੇ ਭਾਗ ਘਰ ਆਇਆ ਪਿਰ ਮੇਰਾ। ਆਓ ਮੈਂ ਆਪ ਜੀ ਨੂੰ ਇੱਕ ਸ਼ਬਦ ਸਰਵਣ ਕਰਵਾਉਣਾ ਅੱਜ। ਪਹਿਲਾਂ ਤੁਸੀਂ ਸ਼ਾਇਦ ਹੀ ਸਰਵਣ ਕੀਤਾ। ਗੁਰੂ ਨਾਨਕ ਸਾਹਿਬ ਜਦੋਂ ਛੋਟੀ ਉਮਰ ਤੇ ਸੁਮੇਰ ਪਰਬਤ ਤੇ ਗਏ ਤੇ ਸੁਮੇਰ ਪਰਬਤ ਤੇ ਉਹ ਰਿਸ਼ੀ ਮੁਨੀ ਸਿੱਧ ਜਿਨ੍ਹਾਂ ਦੀਆਂ ਬਹੁਤ ਲੰਬੀਆਂ ਉਮਰਾਂ, ਉਹ ਬੈਠੇ। ਜਦੋਂ ਉਹਨਾਂ ਨੇ ਦੇਖਿਆ ਕਿ ਇਹ ਬਚਪਨ ਦਾ ਬੱਚਾ ਬਾਲਾ ਇਹ ਕਿੱਥੇ ਉੱਪਰ ਆ ਗਿਆ, ਸੁਮੇਰ ਪਰਬਤ ਤੇ ਇਹ ਆ ਕਿਵੇਂ ਗਿਆ, ਤੇ ਸਾਧ ਸੰਗਤ ਉਹਨਾਂ ਨੇ ਆਪਣੀਆਂ ਸ਼ਕਤੀਆਂ ਦੇ ਨਾਲ ਗੁਰੂ ਨਾਨਕ ਸਾਹਿਬ ਜੀ ਨੂੰ ਪਰਖਣਾ ਚਾਹਿਆ ਤੇ ਉਹ ਹਰ ਇੱਕ ਉਹਨਾਂ ਦੀ ਚਾਲ ਦੇ ਵਿੱਚੋਂ ਗੁਰੂ ਨਾਨਕ ਸਾਹਿਬ ਨਿਕਲ ਆਏ। ਆਖਰ ਇਹ ਕਹਿਣਾ ਪਿਆ, ਭਾਈ ਗੁਰਦਾਸ ਜੀ ਨੇ ਇਹ ਮਾਣ ਕਰਕੇ ਗੱਲ ਕਹੀ ਕਿ ਕਿਹੜਾ ਝੱਲੇ ਗੁਰੂ ਦੀ ਝਾਲਾ, ਮੇਰੇ ਗੁਰੂ ਨਾਨਕ ਦੀ ਝਾਲ ਕੌਣ ਝੱਲ ਸਕਦਾ। ਭਾਵੇਂ ਉਹ ਰਿਸ਼ੀ ਮੁਨੀ ਸਿੱਧ ਜੋਗੀ ਬਹੁਤ ਲੰਬੀਆਂ ਉਮਰਾਂ ਵਾਲੇ ਸਨ, ਪਰ ਗੁਰੂ ਨਾਨਕ ਦੀ ਝਾਲ ਕੋਈ ਨਹੀਂ ਝੱਲ ਸਕਦਾ। ਆਪ ਜੀ ਸਰਵਣ ਕਰਿਓ।
ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ। ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਚੱਲੇ ਗੁਰੂ ਦੀ ਚਾਲਾ।
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ
ਅਗਾਧ ਪੁਰਖ। ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਚੱਲੇ ਗੁਰੂ ਦੀ ਚਾਲਾ।
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ।
ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ। ਸਿੱਧੀ ਮਨ ਵਿਚਾਰਿਆ, ਕਿਵ ਦਰਸ਼ਨ ਏਲੇ ਵੈ ਬਾਲਾ। ਸਿੱਧੀ ਮਨ ਵਿਚਾਰਿਆ, ਕਿਵ ਦਰਸ਼ਨ ਏਲੇ ਵੈ ਬਾਲਾ।
ਐਸਾ ਜੋਗੀ ਕਲੀ ਮਾਹੇ ਹਮਰਾ ਪੰਥ ਕਰੇ ਉਜਿਆਲਾ। ਐਸਾ ਜੋਗੀ ਕਲੀ ਮਾਹੇ ਹਮਰੇ ਪੰਥ ਕਰੇ ਉਜਿਆਲਾ। ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ
ਅਗਾਧ ਪੁਰਖ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਚੱਲੇ ਗੁਰੂ ਦੀ ਚਾਲਾ।
ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉੱਠ ਚਾਲਾ। ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉੱਠ ਚਾਲਾ। ਸਤਿਗੁਰ ਅਗਮ ਅਗਾਧ ਪੁਰਖ, ਕਿਹੜਾ ਚੱਲੇ ਗੁਰੂ ਦੀ ਚਾਲਾ। ਖੱਪਰ ਦਿੱਤਾ ਨਾਥ ਜੀ, ਪਾਣੀ ਭਰ ਲੈਵਣ ਉੱਠ ਚਾਲਾ। ਬਾਬਾ ਪਾਣੀਐ ਡਿਠੇ ਰਤਨ ਜਵਾਹਰ ਲਾਲਾ। ਸਤਿਗੁਰ ਅਗਮ ਅਗਾਧ ਪੁਰਖ, ਸਤਿਗੁਰ ਅਗਮ ਅਗਾਧ ਪੁਰਖ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਚੱਲੇ ਗੁਰੂ ਦੀ ਚਾਲਾ।
ਫਿਰ ਆਇਆ ਗੁਰਨਾਥ ਜੀ, ਪਾਣੀ ਠੌੜ ਨਹੀਂ ਉਸ ਤਾਲਾ। ਫਿਰ ਆਇਆ ਗੁਰਨਾਥ ਜੀ, ਪਾਣੀ ਠੌੜ ਨਹੀਂ ਉਸ ਤਾਲਾ। ਸ਼ਬਦ ਜਿਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਸ਼ਬਦ ਜਿਤੀ ਸਿੱਧ ਮੰਡਲੀ ਕੀਤੋ
ਆਪਣਾ ਪੰਥ ਨਿਰਾਲਾ।
ਕਲ ਜੁਗ ਨਾਨਕ ਨਾਮ ਸੁਖਾਲਾ। ਕਲ ਜੁਗ ਨਾਨਕ ਨਾਮ ਸੁਖਾਲਾ। ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਚੱਲੇ ਗੁਰੂ ਦੀ ਚਾਲਾ।
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ।
ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਝੱਲੇ ਗੁਰੂ ਦੀ ਚਾਲਾ।
ਗੁਰੂ ਦੀ ਚਾਲਾ, ਗੁਰੂ ਦੀ ਚਾਲਾ,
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 ਗੁਰੂ ਦੀ ਚਾਲਾ, ਗੁਰੂ ਦੀ ਚਾਲਾ।
ਗੁਰੂ ਦੀ ਚਾਲਾ, ਗੁਰੂ ਦੀ ਚਾਲਾ।
ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ।
ਕਿਹੜਾ ਝੱਲੇ ਗੁਰੂ ਦੀ ਚਾਲਾ।
ਸਿੱਧ ਬੋਲਣ ਸ਼ੁਭ ਬਚਨ, ਸਿੱਧ ਬੋਲਣ ਸ਼ੁਭ ਬਚਨ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ,
ਵੱਡੀ ਕਮਾਈ ਤੇਰੀ ਵੱਡੀ ਕਮਾਈ,
ਧੰਨ ਨਾਨਕ ਤੇਰੀ ਵੱਡੀ ਕਮਾਈ, ਵੱਡੀ ਕਮਾਈ ਤੇਰੀ ਵੱਡੀ ਕਮਾਈ,
ਧੰਨ ਨਾਨਕ ਤੇਰੀ ਵੱਡੀ ਕਮਾਈ,
ਵੱਡੀ ਕਮਾਈ
ਤੇਰੀ ਵੱਡੀ ਕਮਾਈ।
ਸਿੱਧ ਬੋਲਣ ਸ਼ੁਭ ਬਚਨ,
ਸਿੱਧ ਬੋਲਣ ਸ਼ੁਭ ਬਚਨ,
ਸਿੱਧ ਬੋਲਣ ਸ਼ੁਭ ਬਚਨ,
ਸਿੱਧ ਬੋਲਣ ਸ਼ੁਭ ਬਚਨ,
ਧੰਨ ਨਾਨਕ ਤੇਰੀ ਵੱਡੀ ਕਮਾਈ,
ਧੰਨ ਨਾਨਕ ਤੇਰੀ ਵੱਡੀ ਕਮਾਈ।
ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਝੱਲੇ ਗੁਰੂ ਦੀ ਚਾਲਾ, ਕਿਹੜਾ ਝੱਲੇ ਗੁਰੂ ਦੀ ਚਾਲਾ।
ਗਿਆਨ ਧਿਆਨ ਕਿਛ ਕਰਮ ਨ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਗੁਰੂ ਨਾਨਕ ਦੇਵ ਸਾਹਿਬ ਜੀ,
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ,
ਧੰਨ ਗੁਰੂ ਨਾਨਕ ਦੇਵ ਸਾਹਿਬ ਜੀ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਝੱਲੇ ਗੁਰੂ ਦੀ ਚਾਲਾ,
ਕਿਹੜਾ ਚੱਲੇ ਗੁਰੂ ਦੀ ਚਾਲਾ, ਕਿਹੜਾ ਚੱਲੇ ਗੁਰੂ ਦੀ ਚਾਲਾ,
ਕਿਹੜਾ ਝੱਲੇ
ਗੁਰੂ ਦੀ ਚਾਲਾ। ਵਾਹਿਗੁਰੂ। ਉਹ ਸਿੱਧ ਜੋਗੀ ਕਹਿੰਦੇ, ਬਾਲਿਆ ਤੂੰ ਕਿਵੇਂ ਇੱਥੇ ਆ ਗਿਆ? ਉਹਨਾਂ ਨੇ ਪੂਰਾ ਇਮਤਿਹਾਨ ਲਿਆ। ਇਮਤਿਹਾਨ ਦੀ ਘੜੀਆਂ ਦੇ ਵਿੱਚੋਂ ਇਹ ਸਭ ਤੋਂ ਵੱਡਾ ਇਮਤਿਹਾਨ ਸੀ। ਗੁਰੂ ਨਾਨਕ ਸਾਹਿਬ ਜੀ ਨੂੰ ਇੱਕ ਖੱਪਰ ਦਿੱਤਾ ਕਿ ਜਾ ਪਾਣੀ ਦਾ ਭਰ ਕੇ ਲੈ ਕੇ ਆ। ਤੇ ਜਿਸ ਤਲਾਬ ਵਿੱਚ ਮਹਾਰਾਜ ਜੀ ਪਾਣੀ ਭਰਨ ਲੈਣ ਗਏ, ਉੱਥੇ ਪਾਣੀ ਨਹੀਂ, ਉੱਥੇ ਹੀਰੇ ਜਵਾਹਰਾਤ ਬਾਬੇ ਨੂੰ ਦੱਸੇ। ਉਹਨਾਂ ਨੇ ਇਮਤਿਹਾਨ ਲਿਆ, ਜੇ ਤੇ ਮੋਹ ਮਾਇਆ ਦੇ ਮਮਤਾ ਦੇ ਵਿੱਚ ਹੋਇਆ, ਜੇ ਭਗਤੀ ਤੋਂ ਹੀਣਾ ਹੋਇਆ ਜਾਂ ਅਧੂਰਾ ਹੋਇਆ, ਇਹ ਗਵਾਚ ਜਾਵੇਗਾ ਮੋਹ ਵਿੱਚ, ਮਾਇਆ ਵਿੱਚ। ਪਰ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਵਾਰ ਦੇਖਿਆ ਪਾਣੀ ਨਹੀਂ, ਮਹਾਰਾਜ ਜੀ ਨੇ ਦੂਜੀ ਵਾਰ ਨਹੀਂ ਉੱਧਰ ਘੁੰਮ ਕੇ ਦੇਖਿਆ। ਜਦੋਂ ਆਏ ਤੇ ਕਹਿਣ ਲੱਗੇ, ਨਾਥ ਜੀ ਉੱਥੇ ਪਾਣੀ ਨਹੀਂ, ਉੱਥੇ ਪਾਣੀ ਨਹੀਂ, ਉੱਥੇ। ਇੰਨੀ ਗੱਲ ਕਹੀ ਤੇ ਸਿੱਧ ਜੋਗੀ ਸਮਝ ਗਏ ਕਿ ਇਹ ਅਧੂਰਾ ਨਹੀਂ, ਇਹ ਪੂਰਾ ਹੈ, ਇਹ ਪੂਰਾ ਗੁਰੂ ਹੈ। ਤੇ ਭਾਈ ਗੁਰਦਾਸ ਜੀ ਨੇ ਮਾਣ ਕਰਕੇ ਇਹ ਗੱਲ ਕਹੀ ਕਿ ਸਤਿਗੁਰ ਅਗਮ ਅਗਾਧ ਪੁਰਖ, ਕਿਹੜਾ ਝੱਲੇ ਗੁਰੂ ਦੀ ਚਾਲਾ। ਇੱਕ ਵਾਰੀ ਦੱਸ ਰਹੇ, ਇੱਕ ਵਾਰ ਤੁਸੀਂ ਪਿਆਰ ਨਾਲ ਸਾਰੇ ਗਾਇਓ। ਜਿਹਨੂੰ ਜਿਹਨੂੰ ਵੀ ਆਪਣੇ ਗੁਰੂ ਨਾਨਕ ਤੇ ਮਾਣ ਹੈ ਉਹ ਜ਼ਰੂਰ ਗਾਇਓ। ਪਹਿਲਾਂ ਦੱਸ ਰਹੇ, ਫਿਰ ਤੁਸੀਂ ਗਾਇਓ। ਕਿਹੜਾ ਝੱਲੇ ਗੁਰੂ ਦੀ ਚਾਲਾ, ਕਿਹੜਾ ਝੱਲੇ
ਗੁਰੂ ਦੀ ਚਾਲਾ।
ਗਾਓ ਕਿਹੜਾ ਝੱਲੇ
ਗੁਰੂ ਦੀ ਚਾਲਾ, ਕਿਹੜਾ ਝੱਲੇ ਗੁਰੂ ਦੀ ਚਾਲਾ।
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ,
ਸਤਿਗੁਰ ਅਗਮ ਅਗਾਧ ਪੁਰਖ।
ਕਿਹੜਾ ਝੱਲੇ ਗੁਰੂ ਦੀ ਚਾਲਾ, ਕਿਹੜਾ ਝੱਲੇ ਗੁਰੂ ਦੀ ਚਾਲਾ। ਗਾਓ
ਕਿਹੜਾ ਝੱਲੇ ਗੁਰੂ ਦੀ ਚਾਲਾ, ਕਿਹੜਾ ਝੱਲੇ ਗੁਰੂ ਦੀ ਚਾਲਾ।
ਆਓ, ਗੁਰੂ ਨਾਨਕ ਸਾਹਿਬ ਨੂੰ ਕਿਹੜੇ ਲੋਕ ਚੰਗੇ ਲੱਗਦੇ ਤੇ ਕਿਹਨਾਂ ਲੋਕਾਂ ਦੇ ਧਾਰਮਿਕ ਕਰਮ ਜਿਹੜੇ ਕਰਦੇ ਸੀ, ਪਰ ਉਹਨਾਂ ਦੇ ਵਿੱਚ ਕੇਵਲ ਉਹਨਾਂ ਦੀ ਰੋਜ਼ੀ ਰੋਟੀ ਦਾ ਵਸੀਲਾ ਹੀ ਬਣਿਆ। ਮਹਾਰਾਜ ਨੂੰ ਦਿਸਦਾ ਸੀ ਕਿ ਇਹ ਰੱਬ ਦਾ ਨਾਮ ਵੀ ਲੈਂਦੇ, ਜੇ ਮਸੀਤ ਪਾ ਕੇ ਮੁੱਲਾ ਬੈਠਾ ਤੇ ਉਹਦੀ ਵਾਂਗ ਦੇਣੀ, ਉਹਦੀ ਨਮਾਜ਼ ਪੜ੍ਹਨੀ, ਸਭ ਕੁਝ ਮਹਾਰਾਜ ਕਹਿੰਦੇ ਇਹ ਰੋਟੀ ਵਾਸਤੇ। ਤੇ ਜੋ ਤੂੰ ਰੱਬ ਦੇ ਗੀਤ ਗਾ ਰਿਹਾ, ਗੁਰੂ ਨਾਨਕ ਸਾਹਿਬ ਕਹਿੰਦੇ ਕਦੀ ਉਹਨਾਂ ਨੂੰ ਮਹਿਸੂਸ ਵੀ ਕੀਤਾ ਕਿ ਤੂੰ ਗਾ ਕੀ ਰਿਹਾ? ਆਓ ਉਹਨਾਂ ਮੁੱਲਾਂ ਨੂੰ, ਉਹਨਾਂ ਕਾਜ਼ੀਆਂ ਨੂੰ ਮਹਾਰਾਜ ਜੀ ਉਪਦੇਸ਼ ਦਿੰਦੇ। ਉਪਦੇਸ਼ ਕੀ ਹੈ? ਕੇਵਲ ਉਹਨਾਂ ਵਾਸਤੇ ਨਹੀਂ, ਸਾਡੇ ਵਾਸਤੇ ਵੀ ਹੈ। ਜਿਹੜਾ ਵੀ ਰੱਬ ਦੇ ਗੀਤ ਗਾਉਂਦਾ ਜਾਂ ਸੁਣਦਾ, ਮਹਾਰਾਜ ਜੀ ਨੇ ਉਹਦੇ ਵਾਸਤੇ ਇਹ ਆਖਿਆ, ਘਾਲ ਖਾਏ ਖਿੱਚ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ। ਗੁਰੂ ਨਾਨਕ ਦਾ ਸਿੱਖ ਹੋਵੇ ਤੇ ਕਦੇ ਵੀ ਦਰ ਦਰ ਕੇ ਮੰਗਦਾ ਫਿਰਦਾ ਨਾ ਹੋਵੇ। ਮਹਾਰਾਜ ਜੀ ਕਹਿੰਦੇ ਜਿਹੜੇ ਮੰਗਣ ਵਾਸਤੇ ਆਉਂਦੇ ਤੇ ਆਪਣੇ ਆਪ ਨੂੰ ਗੁਰੂ ਪੀਰ ਸਦਾਉਂਦੇ ਤੇ ਫਕੀਰ ਸਦਾਉਂਦੇ ਨੇ ਕਿ ਅਸੀਂ ਗੁਰੂ ਹਾਂ, ਪੀਰ ਫਕੀਰ ਹਾਂ, ਮਹਾਰਾਜ ਕਹਿੰਦੇ ਤਾਂ ਕੈ ਮੂਲ ਨਾ ਲੱਗੀਐ ਪਾਏ। ਉਹਦੇ ਕਦੇ ਵੀ ਪੈਰੀ ਨਹੀਂ ਪੈਣਾ, ਉਹਨੂੰ ਕਦੇ ਵੀ ਰੱਬ ਨਹੀਂ ਸਮਝਣਾ, ਫਕੀਰ ਨਹੀਂ ਸਮਝਣਾ, ਜਿਹੜਾ ਦਰ ਦਰ ਤੇ ਮੰਗਦਾ ਫਿਰਦਾ। ਤੇ ਮਹਾਰਾਜ ਕੌਣ ਤੁਹਾਡੀਆਂ ਨਜ਼ਰਾਂ ਵਿੱਚ ਸ੍ਰੇਸ਼ਟ? ਮਹਾਰਾਜ ਕਹਿੰਦੇ ਜਿਹੜਾ ਦਸਾਂ ਨੌਆਂ ਦੀ ਕਿਰਤ ਕਰਕੇ ਭਾਈ ਲਾਲੋ ਵਾਂਗ ਜੀਂਦਾ ਹੈ, ਉਹ ਮੇਰਾ ਸਿੱਖ ਹੈ, ਉਹ ਗੁਰੂ ਨਾਨਕ ਦੇ ਮਿਸ਼ਨ ਤੇ ਚੱਲ ਸਕਦਾ। ਆਪ ਜੀ ਸਰਵਨ ਕਰੋ।